ਸਾਡੀ ਇਹ ਧਰਤੀ ਆਪਣੇ ਅੰਦਰ ਬਹੁਤ ਜ਼ਿਆਦਾ ਰਾਜ ਲੁਕੋਈ ਬੈਠੀ ਹੈ ਤੇ ਸਮੇਂ-ਸਮੇਂ ਤੇ ਸਾਡੀ ਇਹ ਧਰਤੀ ਦੇ ਉੱਪਰ ਅਜਿਹੇ ਜੀਵ ਜੰਤੂ ਵੀ ਦਿਖਾਈ ਦਿੱਤੇ ਨੇ ਜਿਹੜੇ ਸਾਡੀ ਧਰਤੀ ਦੇ ਲੱਗਦੇ ਹੀ ਨਹੀਂ, ਪਰ ਅਕਸਰ ਹੀ ਸਬੂਤਾਂ ਦੀ ਕਮੀ ਦੇ ਕਾਰਨ ਉਹਨਾਂ ਦੇ ਇਹ ਦਾਅਵੇ ਝੂਠੇ ਪੈ ਜਾਂਦੇ ਨੇ। ਕੈਂਟਕੀ ਅਮਰੀਕਾ ਦੇ ਜਿਸ ਇਲਾਕੇ ਦੀ ਇਹ ਫੁਟੇਜ ਹੈ, ਉੱਥੇ ਅਕਸਰ ਹੀ ਅਜਿਹੇ ਜੀਵਾਂ ਨੂੰ ਦੇਖਣ ਦੇ ਦਾਅਵੇ ਕੀਤੇ ਜਾਂਦੇ ਰਹੇ ਨੇ ਪਹਿਲਾਂ ਵੀ। 1937 ਦੇ ਵਿੱਚ ਬ੍ਰਿਟਿਸ਼ ਕੋਲੰਬੀਆ ਦੇ ਅੰਦਰ ਕੋਸਟ ਦੇ ਉੱਪਰ ਇੱਕ ਅਜਿਹੀ ਵੇਲ ਮੱਛੀ ਦੀ ਲਾਸ਼ ਮਿਲੀ ਸੀ। ਜਦੋਂ ਉਸ ਨੂੰ ਪਾੜ ਕੇ ਦੇਖਿਆ ਗਿਆ ਤਾਂ ਉਸ ਦੇ ਅੰਦਰੋਂ ਵੀ ਇੱਕ ਬਿਲਕੁਲ ਇਦਾਂ ਦਾ ਜੀਵ ਮਿਲਿਆ ਸੀ। ਇਸ ਜੀਵ ਦਾ ਜਿਹੜਾ ਸਿਰ ਸੀ ਉਹ ਘੋੜੇ ਵਰਗਾ ਸੀ ਤੇ ਇਸ ਦੀ ਪਿੱਠ ਦੇ ਉੱਪਰ ਦੋ ਹੰਪਸ ਬਣੇ ਹੋਏ ਸਨ। ਸਾਡੀ ਇਹ ਧਰਤੀ ਆਪਣੇ ਅੰਦਰ ਬਹੁਤ ਜ਼ਿਆਦਾ ਰਾਜ ਲੁਕੋਈ ਬੈਠੀ ਹੈ ਤੇ ਸਮੇਂ-ਸਮੇਂ ਤੇ ਸਾਡੀ ਇਹ ਧਰਤੀ ਦੇ ਉੱਪਰ ਅਜਿਹੇ ਜੀਵ ਜੰਤੂ ਵੀ ਦਿਖਾਈ ਦਿੱਤੇ ਨੇ ਜਿਹੜੇ ਸਾਡੀ ਧਰਤੀ ਦੇ ਲੱਗਦੇ ਹੀ ਨਹੀਂ। ਹਰ ਸਾਲ ਵਿਗਿਆਨਕਾਂ ਨੂੰ ਅਜਿਹੀਆਂ ਨਵੀਆਂ ਧਰਤੀ ਦੇ ਉੱਪਰ ਜਾਨਵਰਾਂ ਦੀਆਂ ਨਸਲਾਂ ਮਿਲਦੀਆਂ ਨੇ ਜਿਹੜੀਆਂ ਅੱਜ ਤੋਂ ਪਹਿਲਾਂ ਜਾਂ ਕਹੀਏ ਉਸ ਸਮੇਂ ਤੋਂ ਪਹਿਲਾਂ ਡਿਸਕਵਰ ਹੀ ਨਹੀਂ ਹੋਈਆਂ ਹੁੰਦੀਆਂ। ਇਤਿਹਾਸ ਦੇ ਵਿੱਚ ਜਾ ਕੇ ਦੇਖੀਏ ਤਾਂ ਸਮੇਂ-ਸਮੇਂ ਤੇ ਲੋਕਾਂ ਨੇ ਅਜਿਹੇ ਸੁਪਰਨੈਚੁਰਲ ਕ੍ਰੀਚਰ ਨੂੰ ਦੇਖਣ ਦਾ ਦਾਅਵਾ ਕੀਤਾ ਹੈ ਜਿਨ੍ਹਾਂ ਦੇ ਬਾਰੇ ਕਿਸੇ ਨੂੰ ਵੀ ਨਹੀਂ ਪਤਾ ਹੁੰਦਾ ਤੇ ਉਹ ਬਹੁਤ ਜ਼ਿਆਦਾ ਅਜੀਬ ਦਿਸਦੇ ਨੇ, ਪਰ ਅਕਸਰ ਹੀ ਸਬੂਤਾਂ ਦੀ ਕਮੀ ਦੇ ਕਾਰਨ ਉਹਨਾਂ ਦੇ ਇਹ ਦਾਅਵੇ ਝੂਠੇ ਪੈ ਜਾਂਦੇ ਨੇ। ਪਰ ਹੁਣ ਟੈਕਨੋਲੋਜੀ ਇੰਨੀ ਜ਼ਿਆਦਾ ਐਡਵਾਂਸ ਹੋ ਚੁੱਕੀ ਹੈ ਤੇ ਅਜਿਹੀਆਂ ਅਜਿਹੀਆਂ ਚੀਜ਼ਾਂ ਸਾਡੇ ਸਾਹਮਣੇ ਆ ਰਹੀਆਂ ਨੇ, ਅਜਿਹੇ ਜੀਵ ਜੰਤੂ ਸਾਡੇ ਸਾਹਮਣੇ ਆ ਰਹੇ ਨੇ ਜਿਹੜੇ ਕਿ ਬਹੁਤ ਜ਼ਿਆਦਾ ਅਜੀਬ ਨੇ। ਅੱਜ ਦੀ ਇਸ ਵੀਡੀਓ ਦੇ ਵਿੱਚ ਆਪਾਂ ਕੁਝ ਅਜਿਹੇ ਸੁਪਰਨੈਚੁਰਲ ਕ੍ਰੀਚਰਸ ਦੇ ਬਾਰੇ ਗੱਲ ਕਰਾਂਗੇ, ਸੋ ਵੀਡੀਓ ਨੂੰ ਲਾਸਟ ਤੱਕ ਜ਼ਰੂਰ ਦੇਖਣਾ। ਕੈਂਟਕੀ USA, ਜੁਲਾਈ 5 2022 ਦੀ ਗੱਲ ਹੈ। ਉਸ ਦਿਨ ਕਾਫੀ ਜ਼ਿਆਦਾ ਗਰਮੀ ਸੀ ਤੇ ਉੱਥੋਂ ਦੇ ਇੱਕ ਘਰ ਦੇ ਵਿੱਚ ਰਾਤ ਨੂੰ ਜਿਹੜੀ ਫੁਟੇਜ ਕੈਮਰੇ ਦੇ ਵਿੱਚ ਕੈਚ ਹੋਈ ਹੈ, ਉਸ ਨੂੰ ਦੇਖ ਕੇ ਤੁਸੀਂ ਹੈਰਾਨ ਰਹਿ ਜਾਓਗੇ। ਉਸ ਫੁਟੇਜ ਦੇ ਵਿੱਚ ਇੱਕ ਇਨਸਾਨ ਵਰਗਾ ਦਿਖਣ ਵਾਲਾ ਜੀਵ ਸਾਨੂੰ ਦਿਖਾਈ ਦਿੰਦਾ ਹੈ। ਇਸ ਵੀਡੀਓ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਇਹ ਜੀਵ ਅੱਗੇ ਨੂੰ ਝੁੱਕ ਕੇ ਚੱਲ ਰਿਹਾ ਹੈ। ਇਸ ਦੀਆਂ ਲੱਤਾਂ ਬਹੁਤ ਜ਼ਿਆਦਾ ਪਤਲੀਆਂ ਨੇ ਤੇ ਇਸ ਜੀਵ ਦੀ ਜਿਹੜੀ ਸਕਿਨ ਦਾ ਕਲਰ ਹੈ ਉਹ ਵਾਈਟ ਹੈ। ਇਸ ਦੀ ਚਾਲ ਬਿਲਕੁਲ ਵੀ ਇਨਸਾਨਾਂ ਵਰਗੀ ਨਹੀਂ ਹੈ ਤੇ ਇਹ ਆਪਣੇ ਆਲੇ ਦੁਆਲੇ ਧਿਆਨ ਦੇ ਨਾਲ ਦੇਖ ਕੇ ਅੱਗੇ ਨੂੰ ਵਧ ਰਿਹਾ ਹੈ। ਜਦੋਂ ਇਹ ਜੀਵ ਕਾਰ ਦੇ ਕੋਲ ਜਾਂਦਾ ਹੈ ਤਾਂ ਉੱਥੋਂ ਇਸ ਜੀਵ ਦੇ ਸਾਈਜ਼ ਦਾ ਅੰਦਾਜ਼ਾ ਹੋ ਜਾਂਦਾ ਹੈ ਕਿ ਇਸ ਦਾ ਸਾਈਜ਼ ਕਿੰਨਾ ਹੈ। ਇਸ ਦਾ ਸਾਈਜ਼ ਕਾਫੀ ਜ਼ਿਆਦਾ ਛੋਟਾ ਹੈ ਇਨਸਾਨਾਂ ਦੇ ਮੁਕਾਬਲੇ। ਕੈਂਟਕੀ ਅਮਰੀਕਾ ਦੇ ਜਿਸ ਇਲਾਕੇ ਦੀ ਇਹ ਫੁਟੇਜ ਹੈ, ਉੱਥੇ ਅਕਸਰ ਹੀ ਅਜਿਹੇ ਜੀਵਾਂ ਨੂੰ ਦੇਖਣ ਦੇ ਦਾਅਵੇ ਕੀਤੇ ਜਾਂਦੇ ਰਹੇ ਨੇ ਪਹਿਲਾਂ ਵੀ। 21 ਨਵੰਬਰ ਸੰਨ 2023 ਦੀ ਗੱਲ ਹੈ ਜਦੋਂ ਇੱਕ ਪਿਓ ਆਪਣੇ ਦੋ ਬੱਚਿਆਂ ਦੇ ਨਾਲ ਕਾਰ ਦੇ ਵਿੱਚ ਸਵਾਰ ਹੋ ਕੇ ਕੈਂਟਕੀ USA ਦੇ ਇਸ ਇਲਾਕੇ ਦੇ ਵਿੱਚ ਦੀ ਹੀ ਲੰਘ ਰਿਹਾ ਹੁੰਦਾ ਹੈ। ਇਹ ਮੋਰਲ ਹੈਡ ਨਾਮ ਦੇ ਇਲਾਕੇ ਦੇ ਕੋਲ ਪਹੁੰਚਦੇ ਨੇ, ਉਦੋਂ ਹੀ ਇਹਨਾਂ ਨੂੰ ਅਸਮਾਨ ਦੇ ਵਿੱਚ ਇੱਕ ਬਹੁਤ ਜ਼ਿਆਦਾ ਵੱਡੀ ਗੋਲ ਚੀਜ਼ ਦਿਖਾਈ ਦਿੰਦੀ ਹੈ ਜਿਸ ਦੇ ਵਿੱਚ ਲਾਈਟਾਂ ਜਗ ਰਹੀਆਂ ਹੁੰਦੀਆਂ ਨੇ। ਇਹ ਇੱਕ ਸੁੰਨਸਾਨ ਸੜਕ ਦੇ ਉੱਪਰ ਡਰਾਈਵ ਕਰ ਰਹੇ ਹੁੰਦੇ ਨੇ ਤੇ ਉਹ ਗੋਲ ਘੁੰਮਣ ਵਾਲੀ ਚੀਜ਼ ਇਹਨਾਂ ਦੇ ਸਾਹਮਣੇ ਹੀ ਇੱਕ ਖੇਤ ਦੇ ਵਿੱਚ ਜਾ ਕੇ ਲੈਂਡ ਹੋ ਜਾਂਦੀ ਹੈ। ਇਹ ਤਿੰਨੇ ਜਣੇ ਬਹੁਤ ਜ਼ਿਆਦਾ ਐਕਸਾਈਟਡ ਹੋ ਜਾਂਦੇ ਨੇ ਤੇ ਉਹ ਚੀਜ਼ ਨੂੰ ਨੇੜੇ ਤੋਂ ਜਾ ਕੇ ਦੇਖਣ ਦੀ ਕੋਸ਼ਿਸ਼ ਕਰਦੇ ਨੇ ਤੇ ਜਦੋਂ ਇਹ ਆਪਣੀ ਕਾਰ ਨੂੰ ਰੋਡ ਦੇ ਸਾਈਡ ਦੇ ਉੱਪਰ ਖੜਾ ਕੇ ਉਸ ਗੋਲ ਘੁੰਮ ਰਹੀ ਚੀਜ਼ ਨੂੰ ਜਿਹੜੀ ਖੇਤ ਦੇ ਵਿੱਚ ਲੈਂਡ ਹੋਈ ਹੁੰਦੀ ਹੈ ਉਸ ਦੇ ਕੋਲ ਜਾਣ ਦੀ ਕੋਸ਼ਿਸ਼ ਕਰਦੇ ਨੇ ਜਾਂ ਤੁਰਨ ਲੱਗਦੇ ਨੇ, ਤਾਂ ਇਹਨਾਂ ਨੂੰ ਬਹੁਤ ਜ਼ਿਆਦਾ ਉੱਚੀ ਇੱਕ ਔਰਤ ਦੀ ਚੀਕ ਸੁਣਾਈ ਦਿੰਦੀ ਹੈ। ਇਹ ਔਰਤ ਦੀ ਜਿਹੜੀ ਚੀਕ ਸੀ ਉਸ ਨੂੰ ਸੁਣ ਕੇ ਇਸ ਤਰ੍ਹਾਂ ਲੱਗਦਾ ਸੀ ਕਿ ਜਿਵੇਂ ਕੋਈ ਇਸ ਔਰਤ ਦੇ ਸਰੀਰ ਨੂੰ ਜਿਉਂਦੇ ਜੀ ਹੀ ਪਾੜ ਰਿਹਾ ਹੋਵੇ। ਇਸ ਤੋਂ ਬਾਅਦ ਇਹ ਪੁਲਿਸ ਨੂੰ ਕਾਲ ਕਰਦੇ ਨੇ ਤੇ ਪੁਲਿਸ ਮੌਕੇ ਦੇ ਉੱਪਰ ਪਹੁੰਚਦੀ ਹੈ ਤੇ ਸਾਰੇ ਇਲਾਕੇ ਦੀ ਬਹੁਤ ਜ਼ਿਆਦਾ ਬਰੀਕੀ ਦੇ ਨਾਲ ਛਾਣਬੀਣ ਕੀਤੀ ਜਾਂਦੀ ਹੈ, ਪਰ ਇੱਥੇ ਇਹਨਾਂ ਨੂੰ ਕਿਸੇ ਵੀ ਤਰ੍ਹਾਂ ਦੀ ਕੋਈ ਵੀ ਔਰਤ ਨਹੀਂ ਮਿਲਦੀ, ਨਾ ਹੀ ਉਸ ਦੀ ਡੈੱਡ ਬੋਡੀ ਮਿਲਦੀ ਹੈ। ਪੁਲਿਸ ਇਹਨਾਂ ਨੂੰ ਕਹਿੰਦੀ ਹੈ ਕਿ ਤੁਸੀਂ ਸਾਨੂੰ ਗੁੰਮਰਾਹ ਕੀਤਾ ਹੈ, ਅਜਿਹਾ ਇੱਥੇ ਕੁਝ ਵੀ ਨਹੀਂ ਹੋਇਆ, ਨਾ ਹੀ ਇੱਥੇ ਕੋਈ UFO ਨੇ ਲੈਂਡ ਕੀਤਾ ਹੈ ਤੇ ਤੁਸੀਂ ਸਾਨੂੰ ਗੁੰਮਰਾਹ ਕਰ ਰਹੇ ਹੋ। ਪਰ ਇਹ ਤਿੰਨੇ ਜਾਣੇ ਆਪਣੀ ਗੱਲ ਦੇ ਉੱਪਰ ਅੜੇ ਰਹਿੰਦੇ ਨੇ ਤੇ ਕਹਿੰਦੇ ਨੇ ਕਿ ਇਸ ਜਗ੍ਹਾ ਦੇ ਉੱਪਰ, ਸਾਹਮਣੇ ਵਾਲੀ ਜਗ੍ਹਾ ਦੇ ਉੱਪਰ ਹੀ UFO ਨੇ ਲੈਂਡ ਕੀਤਾ ਹੈ ਤੇ ਅਸੀਂ ਇਸ ਤਰ੍ਹਾਂ ਇੱਕ ਔਰਤ ਦੀ ਚੀਕ ਸੁਣੀ ਹੈ। ਜਿਹੜੇ ਲੋਕ UFO ਦੇ ਉੱਪਰ ਯਕੀਨ ਕਰਦੇ ਨੇ, ਉਹਨਾਂ ਦਾ ਮੰਨਣਾ ਹੈ ਕਿ ਇਹਨਾਂ ਤਿੰਨਾਂ ਜਾਣਿਆਂ ਨੂੰ ਜਿਹੜੀ ਔਰਤ ਦੀ ਚੀਕ ਸੁਣਾਈ ਦਿੱਤੀ ਸੀ, ਅਸਲ ਦੇ ਵਿੱਚ ਉਸ ਔਰਤ ਨੂੰ ਏਲੀਅਨਸ ਨੇ ਅਗਵਾ ਕਰ ਲਿਆ ਸੀ, ਉਸ ਸਮੇਂ ਉਹ ਔਰਤ ਨੇ ਚੀਕ ਮਾਰੀ ਸੀ। ਤੇ ਜਿਹੜੀ ਮੈਂ ਤੁਹਾਨੂੰ ਵੀਡੀਓ ਦੀ ਸਟਾਰਟਿੰਗ ਦੇ ਵਿੱਚ ਇੱਕ ਫੁਟੇਜ ਦਿਖਾਈ ਸੀ ਕਿ ਇੱਕ ਜੀਵ ਜਿਹੜਾ ਚੱਲ ਕੇ ਅਮਰੀਕਾ ਦੇ ਕੈਂਟਕੀ ਇਲਾਕੇ ਦੇ ਵਿੱਚ ਕਾਰ ਵੱਲ ਨੂੰ ਜਾ ਰਿਹਾ ਹੁੰਦਾ ਹੈ, ਤੇ ਅਮਰੀਕਾ ਦੇ ਕੈਂਟਕੀ ਇਲਾਕੇ ਦੇ ਵਿੱਚ ਰਹਿਣ ਵਾਲੇ ਲੋਕ ਅਕਸਰ ਹੀ ਇਹ ਦਾਅਵਾ ਕਰਦੇ ਨੇ ਕਿ ਇਸ ਇਲਾਕੇ ਦੇ ਵਿੱਚ UFO ਉਤਰਦੇ ਨੇ ਤੇ ਜਿਹੜੇ ਜੀਵ ਇੱਥੇ ਬਹੁਤ ਜ਼ਿਆਦਾ ਵਿਚਿੱਤਰ ਜੀਵ ਜਿਹੜੇ ਇੱਥੇ ਦਿਖਾਈ ਦਿੰਦੇ ਰਹਿੰਦੇ ਨੇ, ਉਹ ਸਾਰੇ ਏਲੀਅਨਸ ਨੇ। ਕੈਂਟਕੀ ਦੇ ਵਿੱਚ ਰਹਿਣ ਵਾਲੇ ਲੋਕ ਇਹਨਾਂ ਜੀਵਾਂ ਨੂੰ ਕੈਂਟਕੀ ਗੋਬਲਿਸ ਕਹਿੰਦੇ ਨੇ। ਅਜਿਹੀ ਇੱਕ ਹੋਰ ਘਟਨਾ ਕੈਂਟਾਕੀ ਦੇ ਹੀ ਹੋਪਕਿੰਸ ਇਲਾਕੇ ਦੇ ਵਿੱਚ ਹੋਈ ਸੀ ਜੁਲਾਈ 1995 ਦੇ ਵਿੱਚ। ਉਸ ਸਮੇਂ ਕੈਂਟਕੀ ਦੇ ਹੋਪਕਿੰਸ ਇਲਾਕੇ ਦੇ ਲੋਕਾਂ ਨੇ ਦਾਅਵਾ ਕੀਤਾ ਸੀ ਕਿ ਸਾਨੂੰ ਇਸ ਇਲਾਕੇ ਦੇ ਵਿੱਚ ਛੋਟੇ-ਛੋਟੇ ਜੀਵ ਦਿਖਾਈ ਦਿੱਤੇ ਨੇ ਜਿਹੜੇ ਲੱਗਦਾ ਹੈ ਕਿ ਕਿਸੇ ਹੋਰ ਦੁਨੀਆ ਦੇ ਨੇ। ਅਮਰੀਕਾ ਦੇ ਹੋਪਕਿੰਸ ਇਲਾਕੇ ਦੇ ਵਿੱਚ ਹੀ 21 ਅਗਸਤ 1995 ਵਾਲੇ ਦਿਨ ਸੂਟਨ ਨਾਮ ਦੀ ਇੱਕ ਫੈਮਿਲੀ ਆਪਣੇ ਫਾਰਮ ਹਾਊਸ ਦੇ ਵਿੱਚ ਰੁਕੀ ਹੋਈ ਹੁੰਦੀ ਹੈ। ਇਹ ਫੈਮਿਲੀ ਨੂੰ ਰਾਤ ਦੇ ਹਨੇਰੇ ਦੇ ਵਿੱਚ ਇੱਕ ਬਹੁਤ ਜ਼ਿਆਦਾ ਤੇਜ਼ ਲਾਈਟ ਦਿਖਾਈ ਦਿੰਦੀ ਹੈ ਤੇ ਉਸ ਤੋਂ ਬਾਅਦ ਇਹ ਫੈਮਿਲੀ ਕਹਿੰਦੀ ਹੈ ਕਿ ਉਹ ਲਾਈਟ ਨੂੰ ਦੇਖਣ ਤੋਂ ਕੁਝ ਸਮਾਂ ਬਾਅਦ ਹੀ ਸਾਨੂੰ 3-3 ਫੁੱਟ ਦੇ ਕਈ ਕ੍ਰੀਚਰ ਸਾਡੇ ਘਰ ਦੇ ਆਲੇ ਦੁਆਲੇ ਜਾਂ ਕੀ ਹੈ ਫਾਰਮ ਹਾਊਸ ਦੇ ਆਲੇ ਦੁਆਲੇ ਦਿਖਾਈ ਦਿੱਤੇ ਸਨ। ਇਸ ਤੋਂ ਬਾਅਦ ਸੂਟਨ ਫੈਮਿਲੀ ਕਹਿੰਦੀ ਹੈ ਕਿ ਅਸੀਂ ਡਰ ਦੇ ਮਾਰੇ ਆਪਣੀ ਗੰਨ ਦੇ ਨਾਲ ਇਹਨਾਂ ਦੇ ਵਿੱਚੋਂ ਇੱਕ ਜੀਵ ਦੇ ਉੱਪਰ ਫਾਇਰ ਕਰ ਦਿੱਤਾ, ਪਰ ਉਹ ਗੰਨ ਦੀ ਜਿਹੜੀ ਗੋਲੀ ਹੁੰਦੀ ਹੈ ਜੀਵ ਦੇ ਆਰ-ਪਾਰ ਨਹੀਂ ਜਾ ਪਾਉਂਦੀ। ਇਸ ਫੁਟੇਜ ਦੇ ਵਿੱਚ ਵੀ ਜਿਹੜਾ ਤੁਸੀਂ ਜੀਵ ਦੇਖ ਰਹੇ ਹੋ, ਇਸ ਨੂੰ ਵੀ ਕੈਂਟਕੀ ਗੋਬਲਸ ਦਾ ਨਾਮ ਹੀ ਦਿੱਤਾ ਗਿਆ ਹੈ। ਕੁਝ ਲੋਕ ਮੰਨਦੇ ਨੇ ਕਿ ਇਹ ਜਿਹੜੇ ਕੈਂਟਕੀ ਗੋਬਲਸ ਨੇ, ਅਸਲ ਦੇ ਵਿੱਚ ਇਹੀ ਏਲੀਅਨ ਨੇ ਤੇ UFO ਦੇ ਜ਼ਰੀਏ ਇੱਥੇ ਅਕਸਰ ਹੀ ਆਉਂਦੇ ਜਾਂਦੇ ਰਹਿੰਦੇ ਨੇ। ਤੇ ਉੱਥੇ ਕੁਝ ਲੋਕਾਂ ਦਾ ਮੰਨਣਾ ਹੈ ਕਿ ਅਮਰੀਕਾ ਦੇ ਕੈਂਟਕੀ ਇਲਾਕੇ ਦੇ ਵਿੱਚ ਬਹੁਤ ਜ਼ਿਆਦਾ ਗੁਫਾਵਾਂ ਨੇ ਤੇ ਇਹ ਜੀਵ ਨੇ ਉਹ ਧਰਤੀ ਦੇ ਥੱਲੇ ਗੁਫਾਵਾਂ ਦੇ ਵਿੱਚ ਰਹਿੰਦੇ ਨੇ ਤੇ ਰਾਤ ਦੇ ਸਮੇਂ ਹੀ ਬਾਹਰ ਨਿਕਲਦੇ ਨੇ। ਬਾਇਓਲੋਜਿਸਟ ਸਟੀਫਨੀ ਕੰਸ ਨੇ ਇਸ ਜਿਹੜੀ ਸਾਰੀ ਦੀ ਸਾਰੀ ਇਹ ਫੁਟੇਜ ਹੈ ਉਸ ਨੂੰ ਐਨਾਲਾਈਜ਼ ਕੀਤਾ ਸੀ, ਤਾਂ ਇਹਨਾਂ ਦਾ ਮੰਨਣਾ ਸੀ ਕਿ ਇਸ ਫੁਟੇਜ ਦੇ ਵਿੱਚ ਜਿਹੜੇ ਜੀਵ ਦਿਸਦੇ ਨੇ ਉਹ ਏਲੀਅਨਸ ਨਹੀਂ ਹੋ ਸਕਦੇ, ਕਿਉਂਕਿ ਜਿੰਨੇ ਵੀ ਏਲੀਅਨਸ ਦੇ ਨਾਲ ਲੋਕਾਂ ਦੇ ਇਨਸੀਡੈਂਟ ਹੋਏ ਨੇ ਤਾਂ ਉਹਨਾਂ ਇਨਸੀਡੈਂਟ ਦੇ ਵਿੱਚ ਇੱਕ ਚੀਜ਼ ਤਾਂ ਸਾਹਮਣੇ ਆਉਂਦੀ ਹੈ ਕਿ ਏਲੀਅਨਸ ਹਮੇਸ਼ਾ ਸਿੱਧੇ ਖੜੇ ਹੁੰਦੇ ਨੇ, ਜਦ ਕਿ ਇਹ ਜੀਵ ਬੈਂਡ ਹੋਏ ਹੁੰਦੇ ਨੇ। ਕੈਂਟਕੀ ਇਲਾਕੇ ਦੇ ਵਿੱਚ ਇਹ ਜੀਵ ਕਿੱਥੋਂ ਆਏ, ਕਿਵੇਂ ਆਏ ਤੇ ਅੱਜ ਵੀ ਉੱਥੇ ਦਿਸਦੇ ਹਨ ਜਾਂ ਨਹੀਂ, ਇਹ ਚੀਜ਼ ਅੱਜ ਵੀ ਭੇਦ ਬਣੀ ਹੋਈ ਹੈ। ਇਸ ਤੋਂ ਅੱਗੇ ਚੱਲਦੇ ਹਾਂ, ਸੰਨ 2009 ਦੇ ਵਿੱਚ ਅਲਾਸਕਾ ਦੇ ਅੰਦਰ ਇੱਕ ਫਿਸ਼ਰਮੈਨ ਆਪਣੇ ਦੋ ਲੜਕਿਆਂ ਦੇ ਨਾਲ ਮੱਛੀਆਂ ਫੜ ਰਿਹਾ ਹੁੰਦਾ ਹੈ। ਇਹਨਾਂ ਦੋ ਬੱਚਿਆਂ ਦੇ ਨਾਮ ਹੁੰਦੇ ਨੇ ਜੈਸਨ ਤੇ ਕੇਲ। ਅਚਾਨਕ ਹੀ ਇਹਨਾਂ ਨੂੰ ਪਾਣੀ ਦੇ ਵਿੱਚ ਕਿਸੇ ਤਰ੍ਹਾਂ ਦੀ ਕੋਈ ਹਲਚਲ ਦਿਖਾਈ ਦਿੰਦੀ ਹੈ ਤੇ ਇਹ ਆਪਣਾ ਕੈਮ ਰਿਕਾਰਡਰ ਕੱਢ ਕੇ ਉਸ ਦੀ ਵੀਡੀਓ ਬਣਾਉਣ ਲੱਗ ਜਾਂਦੇ ਨੇ। ਇਸ ਬਲੈਕ ਐਂਡ ਵਾਈਟ ਫੁਟੇਜ ਦੇ ਵਿੱਚ ਤੁਹਾਨੂੰ ਇੱਕ ਵੱਡਾ ਸਾਰਾ ਕ੍ਰੀਚਰ ਦਿਖਾਈ ਦੇ ਰਿਹਾ ਹੋਵੇਗਾ। ਇਹ ਕ੍ਰੀਚਰ ਜਿਹੜਾ ਸਾਨੂੰ ਪਾਣੀ ਦੇ ਵਿੱਚ ਦਿਖਾਈ ਦੇ ਰਿਹਾ ਹੈ, ਇਸ ਦੀ ਪਿੱਠ ਦੇ ਉੱਪਰ ਹੰਪਸ ਬਣੇ ਹੋਏ ਨੇ ਤੇ ਇਸ ਦੀ ਜਿਹੜੀ ਲੰਬਾਈ ਹੈ ਉਹ ਤਕਰੀਬਨ ਫੁਟੇਜ ਦੇ ਵਿੱਚ ਜਿਹੜੀ ਸਾਡੇ ਸਾਹਮਣੇ ਆਉਂਦੀ ਹੈ, ਇਸ ਤਰ੍ਹਾਂ ਲੱਗਦਾ ਹੈ ਕਿ ਜਿਵੇਂ ਇਹ 30 ਫੁੱਟ ਲੰਬਾ ਹੈ। ਮੰਨਿਆ ਜਾਂਦਾ ਹੈ ਕਿ ਇਹ ਜੀਵ ਕੈਡਬਾਨਸੁਨਸ ਹੈ, ਜਿਹੜਾ ਕਿ ਡਾਇਨਾਸੌਰ ਦੇ ਸਮੇਂ ਤੋਂ ਹੀ ਕਿਸੇ ਨਾ ਕਿਸੇ ਤਰੀਕੇ ਦੇ ਨਾਲ ਬਚ ਗਿਆ ਸੀ ਤੇ ਅੱਜ ਵੀ ਅਲਾਸਕਾ ਦੇ ਵਿੱਚ ਰਹਿ ਰਿਹਾ ਹੈ। ਇਸ ਦੀਆਂ ਅੱਗੇ ਦੀ ਅੱਗੇ ਨਸਲਾਂ ਰਹਿ ਰਹੀਆਂ ਨੇ। ਪੈਸੀਫਿਕ ਨਾਰਥਰਨ ਅਮਰੀਕਨ ਸੀ ਦੇ ਵਿੱਚ ਇਹ ਜੀਵ ਨੂੰ ਕਈ ਵਾਰ ਦੇਖਣ ਦਾ ਲੋਕਾਂ ਨੇ ਦਾਅਵਾ ਕੀਤਾ ਹੈ। ਜਿਸ ਲੋਕੇਸ਼ਨ ਦੀ ਇਹ ਵੀਡੀਓ ਹੈ, ਜਿੱਥੋਂ ਇਹ ਵੀਡੀਓ ਸ਼ੂਟ ਕੀਤੀ ਗਈ ਹੈ ਤੇ ਜਿਸ ਲੋਕੇਸ਼ਨ ਦੇ ਉੱਤੇ ਇਹ ਜੀਵ ਸਭ ਤੋਂ ਵੱਧ ਵਾਰ ਦਿਖਾਈ ਦਿੱਤਾ ਹੈ, ਉਸ ਲੇਕ ਨੂੰ ਕਹਿੰਦੇ ਨੇ ਕੈਡਬਾਰਬੇ। ਇਸ ਕਾਰਨ ਹੀ ਇਸ ਜੀਵ ਦਾ ਨਾਮ ਵੀ ਕੈਡਬਾਰਬੋਸ ਪਾ ਦਿੱਤਾ ਗਿਆ। ਲੋਕਲ ਲੋਕਾਂ ਦੀ ਮੰਨੀਏ ਤਾਂ ਉਹਨਾਂ ਦਾ ਕਹਿਣਾ ਹੈ ਕਿ ਇਸ ਜੀਵ ਦੀ ਜਿਹੜੀ ਲੰਬਾਈ ਹੁੰਦੀ ਹੈ, ਉਹ 150 ਫੁੱਟ ਤੱਕ ਹੁੰਦੀ ਹੈ ਤੇ ਇਸ ਦਾ ਸਿਰ ਘੋੜੇ ਵਰਗਾ ਹੁੰਦਾ ਹੈ। ਤੇ ਪਿਛਲੇ 200 ਸਾਲਾਂ ਦਾ ਜੇਕਰ ਆਪਾਂ ਰਿਕਾਰਡ ਦੇਖੀਏ ਤਾਂ 200 ਸਾਲਾਂ ਦੇ ਵਿੱਚ 300 ਵਾਰ ਲੋਕਾਂ ਨੇ ਇਹ ਦਾਅਵਾ ਕੀਤਾ ਹੈ ਕਿ ਅਸੀਂ ਕੋਈ ਇਦਾਂ ਦਾ ਜੀਵ ਪਾਣੀ ਦੇ ਵਿੱਚ ਦੇਖਿਆ ਹੈ। 1937 ਦੇ ਵਿੱਚ ਬ੍ਰਿਟਿਸ਼ ਕੋਲੰਬੀਆ ਦੇ ਅੰਦਰ ਕੋਸਟ ਦੇ ਉੱਪਰ ਇੱਕ ਅਜਿਹੀ ਵੇਲ ਮੱਛੀ ਦੀ ਲਾਸ਼ ਮਿਲੀ ਸੀ। ਜਦੋਂ ਉਸ ਨੂੰ ਪਾੜ ਕੇ ਦੇਖਿਆ ਗਿਆ ਤਾਂ ਉਸ ਦੇ ਅੰਦਰੋਂ ਵੀ ਇੱਕ ਬਿਲਕੁਲ ਇਦਾਂ ਦਾ ਜੀਵ ਮਿਲਿਆ ਸੀ। ਇਸ ਜੀਵ ਦਾ ਜਿਹੜਾ ਸਿਰ ਸੀ, ਉਹ ਘੋੜੇ ਵਰਗਾ ਸੀ ਤੇ ਇਸ ਦੀ ਪਿੱਠ ਦੇ ਉੱਪਰ ਦੋ ਹੰਪਸ ਬਣੇ ਹੋਏ ਸਨ ਤੇ ਉਸ ਦੌਰਾਨ ਹੀ ਉੱਥੇ ਕੰਮ ਕਰਨ ਵਾਲੀ ਟੀਮ ਨੇ ਇਹਨਾਂ ਦੀਆਂ ਫੋਟੋਆਂ ਵੀ ਲਈਆਂ ਸਨ ਤੇ ਇਹੀ ਕੈਨਬਰੋਸ ਦੇ ਸਬੂਤ ਮੰਨੇ ਜਾਂਦੇ ਨੇ। ਜਿਹੜੇ ਮਛੁਆਰਿਆਂ ਨੇ ਇਹ ਜੀਵ ਦੀ ਵੀਡੀਓ ਰਿਕਾਰਡ ਕੀਤੀ ਹੈ, ਉਹਨਾਂ ਦਾ ਕਹਿਣਾ ਹੈ ਕਿ ਇਹ ਜੀਵ ਨੇ ਪਾਣੀ ਦੇ ਵਿੱਚੋਂ ਆਪਣਾ ਸਿਰ ਬਾਹਰ ਕੱਢ ਕੇ ਸਾਡੇ ਵੱਲ ਦੇਖਿਆ ਸੀ, ਪਰ ਉਸ ਸਮੇਂ ਤੱਕ ਅਸੀਂ ਵੀਡੀਓ ਰਿਕਾਰਡ ਨਹੀਂ ਕਰ ਪਾਏ ਸੀ ਜਾਂ ਸ਼ੁਰੂ ਨਹੀਂ ਕਰ ਪਾਏ ਸੀ ਤੇ ਜਦੋਂ ਇਹਨਾਂ ਨੇ ਕੈਮਰਾ ਔਨ ਕੀਤਾ, ਉਸ ਸਮੇਂ ਇਹ ਜੀਵ ਆਪਣਾ ਮੂੰਹ ਦੂਜੀ ਸਾਈਡ ਨੂੰ ਘੁਮਾ ਚੁੱਕਿਆ ਸੀ। ਤੇ ਇਹਨਾਂ ਦਾ ਵੀ ਇਹੀ ਦਾਅਵਾ ਹੈ ਕਿ ਇਸ ਜੀਵ ਦਾ ਜਿਹੜਾ ਮੂੰਹ ਹੈ, ਉਹ ਘੋੜੇ ਵਰਗਾ ਸੀ। ਜਦੋਂ ਇਸ ਵੀਡੀਓ ਨੂੰ ਫੋਰੈਂਸਿਕ ਵੀਡੀਓ ਐਨਾਲਿਸਟ ਨੇ ਚੈੱਕ ਕੀਤਾ ਤਾਂ ਉਹਨਾਂ ਦਾ ਕਹਿਣਾ ਸੀ ਕਿ ਇਸ ਵੀਡੀਓ ਦੇ ਵਿੱਚ ਕੋਈ ਵੀ ਛੇੜਛਾੜ ਨਹੀਂ ਕੀਤੀ ਗਈ, ਇਹ ਵੀਡੀਓ ਅਸਲੀ ਹੈ, ਇਸ ਦੇ ਵਿੱਚ ਕੋਈ ਵੀ ਚੀਜ਼ ਫਰਜ਼ੀ ਨਹੀਂ ਹੈ ਤੇ ਨਾ ਹੀ ਇਹ ਵੀਡੀਓ ਨੂੰ ਕਿਸੇ ਵੀ ਤਰ੍ਹਾਂ ਦੇ ਨਾਲ ਕੋਈ ਐਡਿਟ ਕੀਤਾ ਗਿਆ ਹੈ। ਅਗਸਤ 8 2017 ਦੇ ਵਿੱਚ ਨਾਰਥ ਕੁਈਨਜ਼ਲੈਂਡ, ਆਸਟ੍ਰੇਲੀਆ ਦੀ ਇੱਕ ਰਿਵਰ ਦੇ ਵਿੱਚ ਕਰੂਜ਼ ਸ਼ਿਪ ਚਲਾਉਣ ਵਾਲੇ ਇੱਕ ਇਨਸਾਨ ਨੇ ਇੱਕ ਫੁਟੇਜ ਰਿਕਾਰਡ ਕੀਤੀ ਸੀ। ਇਸ ਵੀਡੀਓ ਨੂੰ ਬਣਾਉਣ ਵਾਲੇ ਇਨਸਾਨ ਦਾ ਨਾਮ ਡੇਵਿਡ ਹੈ ਤੇ ਉਹ ਪਾਣੀ ਦੇ ਵਿੱਚ ਕ੍ਰੋਕੋਡਾਈਲ ਨੂੰ ਸ਼ੂਟ ਕਰਨ ਦੇ ਲਈ ਆਪਣੀ ਵੀਡੀਓ ਬਣਾ ਰਹੇ ਸਨ, ਪਰ ਉਹਨਾਂ ਦੇ ਕੈਮਰੇ ਦੇ ਵਿੱਚ ਇਹ ਚੀਜ਼ ਕੈਪਚਰ ਹੋ ਜਾਂਦੀ ਹੈ। ਇਸ ਤਰ੍ਹਾਂ ਲੱਗਦਾ ਹੈ ਕਿ ਜਿਵੇਂ ਕਿਸੇ ਚੀਜ਼ ਦਾ ਸਿਰ ਹੈ ਤੇ ਉਹ ਪਾਣੀ ਤੋਂ ਬਾਹਰ ਨਿਕਲੀ ਹੋਈ ਹੈ। ਪਹਿਲੀ ਨਜ਼ਰ ਦੇ ਵਿੱਚ ਤਾਂ ਇਹ ਦੇਖਣ ਨੂੰ ਬਿਲਕੁਲ ਪੱਥਰ ਵਰਗਾ ਦਿਖਾਈ ਦਿੰਦਾ ਹੈ ਤੇ ਇਹ ਪੱਥਰ ਹੌਲੀ-ਹੌਲੀ ਪਾਣੀ ਦੇ ਅੰਦਰ ਚਲਿਆ ਜਾਂਦਾ ਹੈ ਤੇ ਇਹ ਜੀਵ ਦਿਖਾਈ ਦਿੰਦਾ ਹੈ, ਉਹ ਸਾਰੀ ਜਗ੍ਹਾ ਚਿੱਕੜ ਹੁੰਦੀ ਹੈ। ਰਿਸਰਚਰ ਦਾ ਕਹਿਣਾ ਹੈ ਕਿ ਇਸ ਵੀਡੀਓ ਦੇ ਵਿੱਚ ਜਿਹੜਾ ਜੀਵ ਦਿਖਾਈ ਦੇ ਰਿਹਾ ਹੈ, ਉਸ ਨੂੰ ਵਨ ਐਪ ਕਿਹਾ ਜਾਂਦਾ ਹੈ। ਆਸਟ੍ਰੇਲੀਆ ਦੇ ਅੰਦਰ ਵਨ ਐਪ ਨੂੰ ਦੇਖਣ ਦੇ ਬਹੁਤ ਜ਼ਿਆਦਾ ਲੰਬੇ ਸਮੇਂ ਤੋਂ ਹੀ ਦਾਅਵੇ ਕੀਤੇ ਜਾ ਰਹੇ ਨੇ। ਆਸਟ੍ਰੇਲੀਆ ਦੇ ਮੂਲ ਨਿਵਾਸੀ ਕਹਿੰਦੇ ਨੇ ਕਿ ਇਸ ਜੀਵ ਦੇ ਪੂਰੇ ਸਰੀਰ ਦੇ ਉੱਪਰ ਫਰ ਹੁੰਦੇ ਨੇ ਤੇ ਇਸ ਦਾ ਮੂੰਹ ਇੱਕ ਜੈਗੁਆਰ ਜਾਂ ਕੀ ਇੱਕ ਕੁੱਤੇ ਵਰਗਾ ਹੁੰਦਾ ਹੈ ਤੇ ਆਸਟ੍ਰੇਲੀਆ ਦੇ ਮੂਲ ਨਿਵਾਸੀ ਵਨ ਐਪ ਨਾਮ ਦੇ ਇਸ ਜੀਵ ਤੋਂ ਬਹੁਤ ਜ਼ਿਆਦਾ ਡਰਦੇ ਸਨ। ਆਸਟ੍ਰੇਲੀਆ ਦੇ ਮੂਲ ਨਿਵਾਸੀਆਂ ਦਾ ਕਹਿਣਾ ਹੈ ਕਿ ਇਹ ਜੀਵ ਰਾਤ ਦੇ ਸਮੇਂ ਸ਼ਿਕਾਰ ਕਰਨ ਦੇ ਲਈ ਬਾਹਰ ਨਿਕਲਦਾ ਹੈ ਤੇ ਆਪਣੇ ਸ਼ਿਕਾਰ ਨੂੰ ਮੂੰਹ ਦੇ ਵਿੱਚ ਫੜ ਕੇ ਚਿੱਕੜ ਦੇ ਵਿੱਚ ਚਲਿਆ ਜਾਂਦਾ ਹੈ ਤੇ ਅਕਸਰ ਹੀ ਇਹ ਜੀਵ ਉਸ ਜਗ੍ਹਾ ਦੇ ਉੱਪਰ ਮਿਲਦਾ ਹੈ ਜਿੱਥੇ ਬਹੁਤ ਜ਼ਿਆਦਾ ਚਿੱਕੜ ਹੁੰਦਾ ਹੈ। 1851 ਦੇ ਵਿੱਚ ਵੀ ਆਸਟ੍ਰੇਲੀਆ ਦੇ ਇੱਕ ਨਿਊਜ਼ਪੇਪਰ ਦੇ ਵਿੱਚ ਬਨ ਐਪ ਨਾਮ ਦੇ ਇਹ ਜੀਵ ਦੀ ਖਬਰ ਨਿਊਜ਼ਪੇਪਰ ਦੇ ਉੱਪਰ ਲੱਗੀ ਸੀ। ਇਸ ਖਬਰ ਦੇ ਵਿੱਚ ਇਹ ਕਿਹਾ ਗਿਆ ਸੀ ਕਿ ਬਨ ਐਪ ਨਾਮ ਦੇ ਇੱਕ ਜੀਵ ਨੇ ਕਿਸੇ ਇਨਸਾਨ ਨੂੰ ਮਾਰ ਦਿੱਤਾ ਹੈ ਤੇ ਉਸ ਤੋਂ ਬਾਅਦ ਲੋਕਾਂ ਦੇ ਝੁੰਡ ਨੇ ਉਸ ਨੂੰ ਬਰਛੇ ਮਾਰ ਕੇ ਜਾਂ ਕਿ ਬਨ ਐਪ ਨਾਮ ਦੇ ਜੀਵ ਨੂੰ ਬਰਛੇ ਮਾਰ ਕੇ ਮਾਰ ਦਿੱਤਾ। ਜਿਸ ਜਗ੍ਹਾ ਦੀ ਇਹ ਫੁਟੇਜ ਹੈ, ਮੰਨਿਆ ਜਾਂਦਾ ਹੈ ਕਿ ਆਸਟ੍ਰੇਲੀਆ ਦੇ ਕੁਈਨਸਲੈਂਡ ਦੀ ਜਿਹੜੀ ਇਹ ਰਿਵਰ ਹੈ, ਉੱਥੋਂ ਦਾ ਪਾਣੀ ਬਹੁਤ ਜ਼ਿਆਦਾ ਜ਼ਹਿਰੀਲਾ ਹੈ ਜਾਂ ਕਿ ਇਹ ਰਹਿਣ ਦੇ ਲਾਇਕ ਨਹੀਂ ਹੈ ਕਿਸੇ ਹੋਰ ਜੀਵ ਦੇ ਲਈ। ਇਸ ਤੋਂ ਅੱਗੇ ਚੱਲਦੇ ਹਾਂ, ਅਮਰੀਕਾ ਦੇ ਵਿੱਚ ਅਗਸਤ 2017 ਦੀ ਇਹ ਗੱਲ ਹੈ ਜਦੋਂ ਉੱਥੋਂ ਦੇ ਇੱਕ ਸਿਕਿਉਰਿਟੀ ਕੈਮਰੇ ਦੇ ਵਿੱਚ ਇੱਕ ਜੀਵ ਕੈਪਚਰ ਹੁੰਦਾ ਹੈ। ਤੁਸੀਂ ਇਸ ਫੁਟੇਜ ਦੇ ਵਿੱਚ ਦੇਖ ਸਕਦੇ ਹੋ ਕਿ ਇੱਥੇ ਜਿਹੜਾ ਇੱਕ ਜੀਵ ਕਾਰ ਦੇ ਕੋਲ ਜਾ ਰਿਹਾ ਹੈ, ਉਸ ਦੇ ਪੈਰ ਕਿਸੇ ਪੰਛੀ ਵਰਗੇ ਹਨ ਤੇ ਪੂਰੇ ਸਰੀਰ ਦੇ ਉੱਪਰ ਉਸ ਦੇ ਫਰ ਲੱਗੇ ਹੋਏ ਨੇ। ਤੇ ਜਿਸ ਘਰ ਦੇ ਸਿਕਿਉਰਿਟੀ ਕੈਮਰੇ ਦੇ ਵਿੱਚ ਇਹ ਫੁਟੇਜ ਰਿਕਾਰਡ ਹੋਈ ਹੈ, ਉਸ ਘਰ ਦੇ ਵਿੱਚ ਰਹਿਣ ਵਾਲੀ ਔਰਤ ਨੇ ਕਈ ਵਾਰ ਪਹਿਲਾਂ ਵੀ ਦਾਅਵਾ ਕੀਤਾ ਹੈ ਕਿ ਮੈਂ ਅਜਿਹਾ ਜੀਵ ਦੇਖਿਆ ਹੈ। ਉਸ ਔਰਤ ਦਾ ਕਹਿਣਾ ਹੈ ਕਿ ਇਹ ਇੱਕ ਬਰਡਮੈਨ ਹੈ, ਜਿਸ ਦਾ ਜਿਹੜਾ ਸਿਰ ਹੈ ਉਹ ਇੱਕ ਪੰਛੀ ਵਰਗਾ ਹੈ, ਇਸ ਦੇ ਪੂਰੇ ਸਰੀਰ ਦੇ ਉੱਪਰ ਫਰ ਹੁੰਦੇ ਨੇ ਤੇ ਇਸ ਦੇ ਲੰਬੇ ਲੰਬੇ ਪੈਰ ਹੁੰਦੇ ਨੇ ਤੇ ਇਹ ਕਲਿੱਕ ਕਲਿੱਕ ਵਰਗੀ ਆਵਾਜ਼ ਕੱਢਦਾ ਹੈ। ਨੇਟਿਵ ਅਮਰੀਕਾ ਦੀਆਂ ਕਈ ਪੁਰਾਣੀਆਂ ਕਿਤਾਬਾਂ ਦੇ ਵਿੱਚ ਵੀ ਇਸ ਜੀਵ ਦਾ ਜ਼ਿਕਰ ਆਉਂਦਾ ਹੈ। ਉਹਨਾਂ ਕਿਤਾਬਾਂ ਦੇ ਵਿੱਚ ਇਹ ਜੀਵ ਨੂੰ ਕਾਹੋਕੇ ਆਈ ਬਰਡਮੈਨ ਕਿਹਾ ਗਿਆ ਹੈ। ਇਹਨਾਂ ਕਿਤਾਬਾਂ ਦੇ ਵਿੱਚ ਦਾਅਵਾ ਕੀਤਾ ਗਿਆ ਹੈ ਕਿ ਜਿਹੜੇ ਬਰਡਮੈਨ ਹੁੰਦੇ ਨੇ, ਇਹ ਖੁੱਲੇ ਮੈਦਾਨਾਂ ਦੇ ਵਿੱਚ ਰਹਿੰਦੇ ਨੇ ਤੇ ਬਹੁਤ ਜ਼ਿਆਦਾ ਸਪੀਡ ਦੇ ਨਾਲ ਇਹ ਭੱਜਦੇ ਨੇ ਤੇ ਜ਼ਿਆਦਾਤਰ ਇਹ ਥਣਧਾਰੀ ਜੀਵਾਂ ਦਾ ਸ਼ਿਕਾਰ ਕਰਦੇ ਨੇ। ਤੇ ਉਹਨਾਂ ਕਿਤਾਬਾਂ ਦੇ ਵਿੱਚ ਇਹ ਵੀ ਦਾਅਵਾ ਕੀਤਾ ਗਿਆ ਸੀ ਕਿ ਅੱਜ ਤੱਕ ਕਿਸੇ ਵੀ ਬਰਡਮੈਨ ਨੇ ਇਨਸਾਨ ਦਾ ਸ਼ਿਕਾਰ ਨਹੀਂ ਕੀਤਾ ਸੀ। ਬਰਡਮੈਨ ਨੂੰ ਇਹ ਕਿਤਾਬ ਦੇ ਵਿੱਚ ਪ੍ਰੋਟੈਕਟਿਵ ਆਫ ਲੈਂਡ ਵੀ ਕਿਹਾ ਗਿਆ ਹੈ। ਇਹ ਸਨ ਜੀ ਇਸ ਧਰਤੀ ਦੇ ਉੱਪਰ ਮਿਲੇ ਹੋਏ ਬਹੁਤ ਜ਼ਿਆਦਾ ਅਜੀਬੋ-ਗਰੀਬ ਜੀਵ। ਜੇਕਰ ਤੁਸੀਂ ਇਸ ਵੀਡੀਓ ਦਾ ਪਾਰਟ 2 ਵੀ ਦੇਖਣਾ ਚਾਹੁੰਦੇ ਹੋ ਤਾਂ ਕਮੈਂਟ ਦੇ ਵਿੱਚ ਪਾਰਟ 2 ਜ਼ਰੂਰ ਟਾਈਪ ਕਰਨਾ। ਧੰਨਵਾਦ।